ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਟੈਰਰਿਜ਼ਮ ਐਂਡ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰ ਪੁਲਿਸ ਅਮਰ ਸਿੰਘ ਨੂੰ ਬਹੁਤ ਅੱਛੀ ਕਾਮਯਾਬੀ ਮਿਲੀ ਹੈ ਇੱਕ ਹੋਰ 10 ਸਫਿਸਟੀਕੇਟਿਡ ਵੈਪਨਸ ਅਸੀਂ ਫੜੇ ਹੈ ਔਰ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਹੈ ਇਹਦੇ ਨਾਲ ਕ੍ਰਾਸ ਬਾਰਡਰ ਜਿਹੜਾ ਆਰਮਸ ਜਿਹੜੀ ਪੁਸ਼ਿੰਗ ਕਰਨ ਦਾ ਨੈਟਵਰਕ ਸਾਰਾ ਉਹ ਡਿਸਪੈਂਟਲ ਕੀਤਾ ਗਿਆ ਹੈ ਤੇ ਹਵਾਲੇ ਦਾ ਵੀ ਜਿਹੜਾ ਮੇਨ ਆਪਰੇਟਰ ਐ ਇਸ ਏਰੀਏ ਦਾ ਉਹ ਵੀ ਇਹਦੇ ਚ ਅਰੈਸਟ ਕੀਤਾ ਗਿਆ ਉਹ ਤੋਂ ਜਿਹੜੀ ਰਿਕਵਰੀ ਹੋਈ ਐ ਉਹ 2.5 ਲੱਖ ਦੀ ਹੋਈ ਐ ਜਿਹੜੇ ਸਫੇਸਟੀਕੇਟਿਡ ਪਿਸਟਲ ਨੇ ਦੱਸ ਉਹਦੇ ਚ ਪੀਐਕਸ 5 ਤਿੰਨੇ ਗਲੌਕ ਤਿੰਨੇ ਇਹ ਪੀਐਕਸ 5 ਜਿਹੜੇ 30 ਬੋਰ ਦੇ ਨੇ ਗਲੌਕ 9 ਐਮ ਐਮ ਇੱਕ ਬਰੇਟਾ ਫੋਰਨਮੇਡ ਪਿਸਟਲ ਐ 9 ਐਮ ਐਮ ਦਾ ਤੇ 30 ਬੋਰ ਦੇ ਤਿੰਨ ਹੋਰ ਪਿਸਟਲ ਨੇ ਜਿਹੜੇ ਬੜੇ ਸਫਿਸਟੀਕੇਟਿਡ ਨੇ ਇਹਦੇ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ ਅਮਰਜੀਤ ਬਾਉ ਇਹ ਮਾਜੀ ਮੇਓ ਪਿੰਡ ਹੈਗਾ ਬਿਲਕੁਲ ਬਾਰਡਰ ਦੇ ਉੱਤੇ ਅਸ਼ਨਾਲਾ ਸੈਕਟਰ ਦੇ ਵਿੱਚ ਅੰਮ੍ਰਿਤਸਰ ਰੂਰਲ ਦੂਜਾ ਮਨਵੀਰ ਸਿੰਘ ਆ ਵਾਂ ਤਾਰਾ ਸਿੰਘ ਦਾ ਪੀਐਸ ਖਾਲੜਾ ਇਹ ਵੀ ਬਿਲਕੁਲ ਲਾਸਟ ਪਿੰਡ ਆ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਤੇ ਜਿਹੜਾ ਹਵਾਲੇ ਦਾ ਜਿਹੜਾ ਮੇਨ ਨੈਟਵਰਕ ਚਲਾਉਣ ਵਾਲਾ ਬੰਦਾ ਉਹ ਮੁਹੰਮਦ ਤੌਫੀਕ ਖਾਂ ਐਲੀਅਸ ਬਬਲੂ ਐ ਜਿਹੜਾ ਗੋਤਮਨਗਰ ਮੁੰਬਈ ਦਾ ਰਹਿਣ ਵਾਲਾ ਐ ਤੇ ਉਸ ਤੋਂ ਬਾਅਦ ਉਹ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਆ ਕੇ ਰਹਿੰਦਾ ਸੀਗਾ ਰੈਂਟਡ ਜਿਹੜੀ ਅਕੋਮੋਡੇਸ਼ਨ ਲੈ ਕੇ ਤੇ ਉਸ ਆਪਣੀ ਜਿਹੜੀ ਐ ਨਫੇਰੀਅਸ ਐਕਟੀਵਿਟੀਆਂ ਐ ਜਿਹੜੇ ਇਸ ਚ ਸਮਗਲਿੰਗ ਐਕਟੀਵਿਟੀਆਂ ਦਾ ਪੈਸਾ ਐ ਉਹਨੂੰ ਹਵਾਲਾ ਰਾਹੀਂ ਬਾਹਰ ਭੇਜਣ ਦਾ ਕੰਮ ਕਰਦਾ ਸੀ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਜਿਹੜਾ ਇਹ ਸਿੰਡੀਕੇਟ ਹੈ ਇਹ ਡਿਸਮੈਂਟਲ ਕੀਤਾ ਗਿਆ ਕਿਉਂਕਿ ਤੁਸੀਂ ਸਮਝਦੇ ਹੋ ਕਿ ਕ੍ਰਾਸ ਬਾਰਡਰ ਜਿਹੜੀ ਹਮੇਸ਼ਾ ਇਹ ਸਾਡੇ ਉੱਤੇ ਉਹਨਾਂ ਦੇ ਜਿਹੜੇ ਮਨਸੂਬੇ ਨੇ ਇਹ ਰਹਿੰਦੇ ਆ ਕਿ ਕਿਸੇ ਤਰ੍ਹਾਂ ਡਿਸਟਰਬੈਂਸ ਕਰਨ ਪੀਸ ਤੇ ਲਾਉਂਡ ਆਰਡਰ ਨੂੰ ਡਿਸਟਰਬ ਕਰਨ ਔਰ ਇੰਨੇ ਸਫਿਸਟੀਕੇਟਿਡ ਵੈਪਨਸ ਫੜੇ ਜਾਣ ਨਾਲ ਜਿਹੜੀ ਉਹਨਾਂ ਦੀਆਂ ਪਲਾਨਸ ਨੇ ਉਹ ਬਿਲਕੁਲ ਖਤਮ ਹੋ ਗਈਆਂ ਇਸ ਗੱਲ ਨਾਲ ਇਸ ਮੋਡਿਊਲ ਦੇ ਰਿਲੇਟਡ ਤੇ ਇਹਦੇ ਵਿੱਚ ਸਾਡੇ ਡੀਸੀਪੀ ਰਵਿੰਦਰਪਾਲ ਜੀ ਹਰਮਿੰਦਰ ਸਿੰਘ ਏਸੀਪੀ ਸਾਹਿਬ ਅਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਔਰ ਉਹਨਾਂ ਦੀ ਟੀਮ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਦਾ ਦੂਸਰੀ ਗੱਲ ਜਿਹੜੀ ਤੁਹਾਡਾ ਬਹੁਤ ਇੰਪੋਰਟੈਂਟ ਸ਼ੇਅਰ ਮੈਂ ਕਰਦਾ ਹੀ ਰਹਿਣਾ ਪਹਿਲਾਂ ਕਿ ਏਜ ਗਰੁੱਪ ਏਜ ਪ੍ਰੋਫਾਈਲ ਆਫ ਅਕਿਊਸਡ ਇਹਦੇ ਵਿੱਚ ਵੀ ਜਿਹੜੇ ਦੋਨੇ ਪੰਜਾਬੀ ਲੜਕੇ ਨੇ ਵੀ ਇੱਕ 22 ਸਾਲ ਦਾ ਇੱਕ 26 ਸਾਲ ਦਾ ਸੋ ਮੈਂ ਤੁਹਾਡੇ ਮਾਧਿਅਮ ਨਾਲ ਜ਼ਰੂਰ ਯੂਥ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਛੋਟੇ ਲਾਲਚ ਪਿੱਛੇ ਇਹ ਕੰਮ ਨਾ ਕਰੋ ਬਾਹਰ ਬੈਠੇ ਲੋਕ ਤੇ ਕ੍ਰਾਸ ਬਾਰਡਰ ਤੇ ਜਿਹੜੇ ਬੈਠੇ ਲੋਕ ਨੇ ਉਹ ਤੁਹਾਨੂੰ ਮਿਸਯੂਜ਼ ਕਰ ਲੈਂਦੇ ਨੇ ਅਲਟੀਮੇਟਲੀ ਕਾਨੂੰਨ ਦਾ ਜਿਹੜੀ ਗ੍ਰਿਫਤ ਹੈ ਉਹਦੀ ਸਾਹਮਣਾ ਤੁਹਾਨੂੰ ਕਰਨਾ ਪੈਂਦਾ ਅਤੇ ਸਾਰਿਆਂ ਦੀ ਲਾਈਫ ਖਰਾਬ ਹੁੰਦੀ ਹੈ 22 ਤੇ 26 ਸਾਲ ਬੜੇ ਯੰਗ ਫਾਰਮੇਟਿਵ ਏਜ ਦੇ ਬੱਚੇ ਆ ਔਰ ਜਿਹੜੇ ਪੁਰਾਣੇ ਬੰਦੇ ਨੇ ਜਿਵੇਂ ਬਾਹਰ ਬੈਠੇ ਕੋਈ ਬੰਬੇ ਤੋਂ ਆਕੇ ਕੰਮ ਕਰ ਰਿਹਾ ਤੇ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਉਹਨਾਂ ਨੂੰ ਕੀ ਇੱਥੇ ਇੰਟਰਸਟ ਹੈ ਸਾਡੀ ਸਟੇਟ ਨਾਲ ਜਿਹੜੀ ਇਹਦੇ ਵਿੱਚ ਇੱਕ ਹੋਰ ਇੰਪੋਰਟੈਂਟ ਗੱਲ ਹੈ ኦਪਰੇਸ਼ਨਲ ਉਹ ਇਹ ਹੈ ਕਿ ਹੈਂਡਲਰ ਪਾਕਿਸਤਾਨ ਦਾ ਸੇਮ ਹੈ ਦੋ ਸੈਕਟਰਸ ਯੂਜ਼ ਕੀਤੇ ਜਾ ਰਹੇ ਨੇ ਫਾਰ ਪਸ਼ਿੰਗ ਇਨ ਕਨਸਾਈਨਮੈਂਟਸ ਇੱਕ ਅਜਨਾਲਾ ਸੈਕਟਰ ਇੱਕ ਪਿੱਖੀਵੰਡ ਸੈਕਟਰ ਤੋ ਉਹੀ ਗੱਲ ਫੇਰ ਦੁਬਾਰਾ ਜਿਵੇਂ ਹੀਰੋਇਨ ਦੀ ਰਿਕਵਰੀਜ਼ ਜਾਂ ਹੋਰ ਪਟਾਲੀਆਂ ਕਸਾਈਨਮੈਂਟਸ ਹੁੰਦੀ ਹੈ ਕਿ ਬਾਰਡਰ ਦੇ ਨੇੜੇ ਦੇ ਜਿਹੜੇ ਲੋਕ ਨੇ ਉਹ ਜ਼ਿਆਦਾ ਸ਼ਿਕਾਰ ਹੋ ਰਹੇ ਨੇ ਇਸ ਜਿਹੜੀ ਉਹਨਾਂ ਦੀ ਉਹਨਾਂ ਵਾਸਤੇ ਜਾਲ ਵਿਛਾਇਆ ਜਾ ਰਿਹਾ ਕ੍ਰਾਸ ਬਾਰਡਰ ਤੋ ਮੈਂ ਹਮੇਸ਼ਾ ਇਸ ਸਮਾਜ ਪ੍ਰਤੀ ਜਿਹੜੀ ਗੱਲ ਆ ਉਹਨੂੰ ਜ਼ਰੂਰ ਦਰਹਾਇਆ ਐ ਇਸੇ ਕਰਕੇ ਥੈਂਕ ਯੂ ਸਰ ਇੱਕ ਵਾਰ ਤੁਸੀਂ ਇਸ ਮੁੱਦੇ ਨੂੰ ਵੀ ਲੁਕਾਇਆ ਜਿਹਨੂੰ ਕਿਸੇ ਵਾਧਾ ਤੋਂ ਜਾਣਦੇ ਨਹੀਂ ਕਿ ਅੱਗੇ ਇਲੀਗਲੀ ਵੇਚੇ ਜਾਂਦੇ ਦੇਖੋ ਬੜੀ ਸਿੰਪਲ ਗੱਲ ਹੈ ਵੀ ਚੰਗਾ ਬੰਦਾ ਤਾਂ ਕੋਈ ਮੰਗਾਊਗਾ ਨਹੀਂ ਇੰਨੇ ਸਫਿਸਟੀਕੇਟਡ ਵੈਪਨ ਹੁਣ ਆਪਾਂ ਹਰ ਜਗ੍ਹਾ ਤੁਸੀਂ ਦੇਖਦੇ ਹੋ ਕ੍ਰਾਈਮ 'ਚ ਜਿਹੜਾ ਸਫਿਸਟੀਕੇਟਡ ਵੈਪਨ ਆਟੋਮੈਟਿਕ ਵੈਪਨ ਯੂਜ਼ ਹੋ ਰਿਹਾ ਉਹ ਡੈਫੀਨਿਟਲੀ ਜਿਹੜੀਆਂ ਐਂਟੀ ਸੋਸ਼ਲ ਐਲੀਮੈਂਟਸ ਕੋਲੀ ਜਾਣੇ ਹੁੰਦੇ ਨੇ ਆਮ ਬੰਦਾ ਤਾਂ ਮੰਗਾਉਂਦਾ ਹੀ ਨਹੀਂ ਔਰ ਇੰਨੇ ਜਿਹੜੇ ਫਾਇਰ ਪਾਵਰ ਹੈ ਉਹਦੇ ਨਾਲ ਤੁਸੀਂ ਇਮੇਜਿਨ ਕਰ ਸਕਦੇ ਹੋ ਤੁਸੀਂ ਇਹਨਾਂ ਦੀ ਕੁਆਲਿਟੀ ਦੇਖੋ ਸਾਰਿਆਂ ਦੀ ਬ੍ਰਾਂਡ ਨਿਊ ਪਿਸਟਲਸ ਨੇ ਐਂਡ ਮਤਲਬ ਮੋਸਟ ਲੀਥਲ ਵੈਪਨ ਅਪਨ ਇਹਨੂੰ ਕਹਿ ਸਕਦੇ ਜਿਹੜਾ ਮੁਹੰਮਦ ਤਾਫੀਕ ਹੈ ਇਹਦੇ ਖਿਲਾਫ ਇੱਕ ਕੇਸ ਦਰਜ ਹੈ ਸਰੀਆਲੀ ਥਾਣੇ ਤਰਨਤਾਰਨ ਦੇ ਵਿੱਚ ਉਦੋਂ ਇਹ ਤੋਂ 9 ਲੱਖ ਹਵਾਲਾ ਮੰਨੀ ਤੇ 200 ਗ੍ਰਾਮ ਹਿਰੋਇਨ ਫੜੀ ਗਈ ਸੀ ਮੁਕੱਦਮਾ ਨੰਬਰ 27 ਐ ਇਸੇ ਸਾਲ ਦਾ ਪਰ ਕਿਉਂਕਿ ਕੁਆਂਟੀਟੀ ਥੋੜੀ ਸੀਗੀ ਕਮਰਸ਼ਲ ਤੋਂ ਨੇਚਰਲੀ ਬੇਲ ਤੇ ਆ ਗਿਆ ਤੇ ਮੁੜ ਕੇ ਇਸੇ ਕੰਮ ਚ ਦੁਬਾਰਾ ਪੈ ਗਿਆ ਟਾਰਗੇਟ ਦੀ ਫੀਚਰ ਚਾਹਤੋਂ ਬੱਚੇ ਵੀ ਕਾਲਪਸ ਆ ਰਹੇ ਕਿੰਨਾ ਹੈ ਨੈਟਵਰਕ ਪਾਸੇ ਹੋ ਗਿਆ ਮੈਂ ਤਾਂ ਤੁਹਾਨੂੰ ਉਹੀ ਦੱਸਿਆ ਜੀ ਪੋਚਿੰਗ ਕਰਦੇ ਆ ਬਾਹਰ ਬੈਠੇ ਲੋਕ ਜਿਹੜਾ ਬੰਦਾ ਵਰਨੇਬਲ ਹੈ ਪੈਸੇ ਦੀ ਉਹਨੂੰ ਲੋੜ ਹੈ ਲਾਲਚ ਦਿੰਦੇ ਆ ਔਰ ਉਸ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਸਾਡੇ ਏਰੀਆ ਖੇਤ ਖੂਦ ਸਾਡੇ ਨੇੜੇ ਹੀ ਨੇ ਇੰਟਰਨੈਸ਼ਨਲ ਬਾਰਡਰ ਦੇ ਤੇ ਅਸੀਂ ਇਹਦੇ ਚ ਸ਼ਾਇਦ ਬਚ ਕੇ ਨਿਕਲ ਜਾਵਾਂਗੇ ਤੇ ਚਾਰ ਪੈਸੇ ਕਮਾਉਣ ਦਾ ਬੇਸਿਕ ਕੰਮ ਤਾਂ ਲਾਲਚ ਦਾ ਹੀ ਹੈ ਉਹਦੇ ਥਰੂ ਹੀ ਜੀ ਸਾਰੇ ਮੋਬਾਈਲ ਜੋ ਆਨਲਾਈਨ ਸੀ ਸਟੇਟ ਕਰਾ ਹੈ ਜੀ ਡਰੋਨ ਥੈਂਕ ਯੂ ਜੀ